ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai news ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਪ੍ਰਧਾਨ ਮੰਤਰੀ ਕਿਸਾਨ ਯੋਜਨਾ ਦੀ ਵੀਹਵੀਂ ਕਿਸ਼ਤ ਦਾ ਕਰ ਦਿੱਤਾ ਐਲਾਨ। ਹੁਣ ਕਿਸਾਨਾਂ ਦੇ ਖਾਤਿਆਂ ਵਿੱਚ ਵੀਹਵੀਂ ਕਿਸ਼ਤ ਜੋ ਪਾਉਣ ਲਈ ਪ੍ਰਧਾਨ ਮੰਤਰੀ ਨੇ ਪੂਰੀ ਤਿਆਰੀ ਕਰ ਲਈ ਹੈ। ਪ੍ਰਧਾਨ ਮੰਤਰੀ ਵੱਲੋਂ ਉੱਨੀਵੀਂ ਕਿਸ਼ਤ ਜੋ ਫਰਵਰੀ ਮਹੀਨੇ ਵਿੱਚ ਕਿਸਾਨਾਂ ਦੇ ਖਾਤਿਆਂ ਵਿੱਚ ਟ੍ਰਾਂਸਫਰ ਕੀਤੀ ਗਈ ਸੀ, ਜੋ ਕਿ ਅਗਲੀ ਵੀਹਵੀਂ ਕਿਸ਼ਤ ਜੂਨ ਦੇ ਅੰਤ ਵਿੱਚ ਜੋ ਮੀਡੀਆ ਰਿਪੋਰਟਾਂ ਦੇ ਅਨੁਸਾਰ ਦੱਸਿਆ ਜਾ ਰਿਹਾ ਸੀ, ਪਰ ਜੂਨ ਦੇ ਅੰਤ ਤੱਕ ਕਿਸਾਨਾਂ ਦੇ ਖਾਤਿਆਂ ਵਿੱਚ ਵੀਹਵੀਂ ਕਿਸ਼ਤ ਨਹੀਂ ਆਈ। ਹੁਣ ਇਹ ਵੀਹਵੀਂ ਕਿਸ਼ਤ ਜੋ ਜੁਲਾਈ ਦੇ ਵਿੱਚ ਪ੍ਰਧਾਨ ਮੰਤਰੀ ਵੱਲੋਂ ਭੇਜਣ ਦੀ ਪੂਰੀ ਤਿਆਰੀ ਹੋ ਚੁੱਕੀ ਹੈ। ਸੋ ਤੁਹਾਨੂੰ ਇਸ ਦੇ ਬਾਰੇ ਜੋ ਆਪਣੇ ਖਾਤਿਆਂ ਦੀ ਪੂਰੀ ਜਾਣਕਾਰੀ ਲੈਣ ਲਈ ਜੋ ਪ੍ਰਧਾਨ ਮੰਤਰੀ ਕਿਸਾਨ ਯੋਜਨਾ ਦੀ ਵੈਬਸਾਈਟ 'ਤੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਜੇ। ਸੋ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਪ੍ਰਧਾਨ ਮੰਤਰੀ ਕਿਸਾਨ ਯੋਜਨਾ ਦੀ ਵੀਹਵੀਂ ਕਿਸ਼ਤ ਦਾ ਜਿਹੜਾ ਐਲਾਨ ਹੈ, ਉਹ ਅਠਾਰਾਂ ਜੁਲਾਈ ਨੂੰ, ਯਾਨੀ ਕਿ ਅੱਜ ਤੋਂ ਤਿੰਨ ਤਿੰਨ ਦਿਨ ਬਾਅਦ ਇਹ ਕੀਤਾ ਜਾਵੇਗਾ। ਸੋ ਸੂਤਰਾਂ ਦੇ ਦੱਸਿਆ ਕਿ ਸਰਕਾਰ ਦੀਆਂ ਪੂਰੀਆਂ ਤਿਆਰੀਆਂ ਹੋ ਗਈਆਂ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਮਾਂ ਕੱਢ ਕੇ ਵੀਹਵੀਂ ਕਿਸ਼ਤ ਦਾ ਐਲਾਨ ਕਰਨਗੇ। ਮੀਡੀਆ ਰਿਪੋਰਟਾਂ ਦੇ ਹਵਾਲੇ ਨਾਲ ਇਹ ਵੀ ਕਿਹਾ ਜਾ ਰਿਹਾ ਕਿ ਪ੍ਰਧਾਨ ਮੰਤਰੀ ਕਿਸਾਨ ਯੋਜਨਾ ਦੀ ਵੀਹਵੀਂ ਕਿਸ਼ਤ ਦਾ ਐਲਾਨ ਬਿਹਾਰ ਦੇ ਮੋਤੀਹਾਰੀ ਵਿੱਚ ਜਾ ਕੇ ਉੱਥੋਂ ਜਿਹੜਾ ਵੀਹਵੀਂ ਕਿਸ਼ਤ ਖਾਤਿਆਂ ਵਿੱਚ ਟ੍ਰਾਂਸਫਰ ਕਰਨਗੇ। ਔਰ ਪ੍ਰਧਾਨ ਮੰਤਰੀ ਮੋਦੀ ਜਿਹੜੇ ਕਿ ਇੱਥੇ ਆਉਣ ਲਈ ਆਪਣੀ ਤਿਆਰੀ ਕਰ ਰਹੇ ਨੇ, ਪ੍ਰਸ਼ਾਸਨ ਪੂਰੀ ਤਰ੍ਹਾਂ ਜਿਹੜਾ ਉੱਥੇ ਤਿਆਰੀ ਕਰ ਚੁੱਕਿਆ ਹੈ। ਸੋ ਪ੍ਰਧਾਨ ਮੰਤਰੀ ਕਿਸਾਨ ਯੋਜਨਾ ਦੀ ਵੀਹਵੀਂ ਕਿਸ਼ਤ ਦਾ ਐਲਾਨ ਤੋਂ ਪਹਿਲਾਂ ਲਾਭ ਸੂਚੀ ਵਿੱਚ ਆਪਣਾ ਨਾਮ ਜਿਹੜਾ ਉਹ ਚੰਗੀ ਤਰ੍ਹਾਂ ਚੈੱਕ ਕਰ ਲਓ। ਜੇਕਰ ਤੁਹਾਡਾ ਨਾਮ ਲਾਭ ਸੂਚੀ ਵਿੱਚ ਨਹੀਂ ਹੈ ਤਾਂ ਤੁਹਾਨੂੰ ਯੋਜਨਾ ਦੇ ਪੈਸੇ ਵੀਹਵੀਂ ਕਿਸ਼ਤ ਦੇ ਨਹੀਂ ਮਿਲਣਗੇ। ਸੋ ਕਈਆਂ ਨੂੰ ਉੱਨੀਵੀਂ ਕਿਸ਼ਤ ਦੇ ਪੈਸੇ ਨਹੀਂ ਮਿਲੇ ਸੀ, ਉਹਨਾਂ ਵਾਸਤੇ ਬਹੁਤ ਵੱਡੇ ਫਾਇਦੇ ਦੀ ਵਾਲੀ ਗੱਲ ਹੈ ਕਿ ਉਹਨਾਂ ਨੂੰ ਦੋ ਕਿਸ਼ਤਾਂ ਦੇ ਇਕੱਠੀ ਰਾਸ਼ੀ ਮਿਲੇਗੀ। ਉੱਨੀ ਅਤੇ ਵੀਹਵੀਂ ਦੋ ਕਿਸ਼ਤਾਂ ਦੇ ਚਾਰ ਹਜ਼ਾਰ ਰੁਪਈਆ ਉਹਨਾਂ ਦੇ ਖਾਤਿਆਂ ਵਿੱਚ ਟ੍ਰਾਂਸਫਰ ਹੋਵੇਗਾ। ਇਸ ਦੇ ਬਾਰੇ ਵੀ ਜੋ ਜਾਣਕਾਰੀ ਜਿਹੜੀ ਦਿੱਤੀ ਜਾ ਰਹੀ ਹੈ। ਸੋ ਪ੍ਰਧਾਨ ਮੰਤਰੀ ਦੇ ਵੱਲੋਂ ਜੋ ਹਰ ਸਾਲ ਛੇ ਹਜ਼ਾਰ ਰੁਪਈਆ ਕਿਸਾਨਾਂ ਨੂੰ ਤਿੰਨ ਕਿਸ਼ਤਾਂ ਦੇ ਵਿੱਚ ਦਿੱਤਾ ਜਾਂਦਾ ਹੈ, ਜੋ ਪਹਿਲਾਂ ਫਰਵਰੀ ਮਹੀਨੇ ਵਿੱਚ ਇੱਕ ਕਿਸ਼ਤ ਟ੍ਰਾਂਸਫਰ ਹੋਈ ਹੈ, ਹੁਣ ਜੋ ਜੁਲਾਈ ਦੇ ਵਿੱਚ ਦੂਸਰੀ ਕਿਸ਼ਤ ਅਤੇ ਉਸ ਤੋਂ ਬਾਅਦ ਅੱਗੇ ਅਕਤੂਬਰ ਦੇ ਵਿੱਚ ਤੀਸਰੀ ਕਿਸ਼ਤ ਜਿਹੜੀ ਹੈ ਕਿਸਾਨਾਂ ਦੇ ਖਾਤਿਆਂ ਵਿੱਚ ਟ੍ਰਾਂਸਫਰ ਕੀਤੀ ਜਾਵੇਗੀ। ਸੋ ਇਸ ਤੋਂ ਪਹਿਲਾਂ ਪ੍ਰਧਾਨ ਮੰਤਰੀ ਨੇ ਇਸ ਯੋਜਨਾ ਦੇ ਜੋ ਸ਼ੁਰੂਆਤ ਕੀਤੀ ਸੀ, ਉਦੋਂ ਤੋਂ ਲੈ ਕੇ ਅੱਜ ਤੱਕ ਕਿਸਾਨਾਂ ਦੇ ਖਾਤਿਆਂ 'ਚ ਟੋਟਲ ਵੀਹ ਕਿਸ਼ਤਾਂ ਟ੍ਰਾਂਸਫਰ, ਉੱਨੀ ਕਿਸ਼ਤਾਂ ਟ੍ਰਾਂਸਫਰ ਹੋ ਚੁੱਕੀਆਂ ਨੇ ਔਰ ਵੀਹ ਕਿਸ਼ਤ ਅਠਾਰਾਂ ਜੁਲਾਈ ਨੂੰ ਤੁਹਾਡੇ ਖਾਤਿਆਂ ਵਿੱਚ ਜਿਹੜੀ ਹੈ ਉਹ ਟ੍ਰਾਂਸਫਰ ਕੀਤੀ ਜਾਣੀ ਹੈ। ਪ੍ਰਧਾਨ ਮੰਤਰੀ ਕਿਸਾਨ ਯੋਜਨਾ ਦੀ ਵੀਹਵੀਂ ਕਿਸ਼ਤ ਦੀ ਉਡੀਕ ਜਿਹੜੀ ਕਿਸਾਨਾਂ ਦੀ ਹੁਣ ਖਤਮ ਹੋ ਜਾਏਗੀ, ਜੋ ਦੋ ਦਿਨਾਂ ਬਾਅਦ ਕਿਸਾਨਾਂ ਦੇ ਖਾਤਿਆਂ ਵਿੱਚ ਇਹ ਵੀ ਹੁਣ ਵੀਹਵੀਂ ਕਿਸ਼ਤ ਜਿਹੜੀ ਹੈ ਟ੍ਰਾਂਸਫਰ ਕਰਨ ਵਾਸਤੇ ਪ੍ਰਧਾਨ ਮੰਤਰੀ ਬਿਹਾਰ ਤੋਂ ਮੋਤੀ ਰਾਮ ਤੋਂ ਜਾ ਕੇ ਇਹ ਸ਼ੁਰੂਆਤ ਕਰਨਗੇ।